ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਗੱਲ ਕਰਦੇ ਹਾਂ ਅੱਜ ਸਿਆਸਤ ਦੀ। ਸੋ ਬਹੁਤ ਭਸਵੇਂ ਭਖਵੇਂ ਮੁਕਾਬਲੇ ਰਹੇ ਔਰ ਉਸ ਦੇ ਨਾਲ ਦੀ ਨਾਲ ਕਾਦੀਆਂ ਹਲਕੇ ਦੀ ਸੀਟ ਜਿਹੜੀ ਸਭ ਤੋਂ ਹੌਟ ਮੰਨੀ ਜਾਣ ਵਾਲੀ ਸੀਟ ਹੈ ਔਰ ਆਮ ਆਦਮੀ ਪਾਰਟੀ ਦੇ ਕਿਤੇ ਨਾ ਕਿਤੇ ਰੌਲਾ ਬਹੁਤ ਜ਼ਿਆਦਾ ਸੀ। ਤੇਰਾਂ ਜ਼ੀਰੋ ਦੀ ਸੀਟ ਦੇ ਨਾਲ ਕਹਿੰਦੇ ਸੀ ਆਪਾਂ ਜਿੱਤਾਂਗੇ ਔਰ ਰਿਜ਼ਲਟ ਔਰ ਲੋਕਾਂ ਦਾ ਫਤਵਾ ਕੁਝ ਹੋਰ ਹੀ ਨਿਕਲਿਆ। ਸੋ ਕਰਦੇ ਹਾਂ ਗੱਲਬਾਤ, ਸਾਡੇ ਨਾਲ ਨੇ ਜੀਐਮ ਸਾਹਿਬ ਡਾਕਟਰ ਗੁਰਇਕਬਾਲ ਸਿੰਘ ਕਾਹਲੋਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਸੋ ਕਾਹਲੋਂ ਸਾਹਿਬ, ਜੇ ਆਪਾਂ ਗੱਲਬਾਤ ਕਰੀਏ, ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਦਾਅਵਾ ਸੀ ਕਿ ਆਪਾਂ ਤੇਰਾਂ ਜ਼ੀਰੋ ਨਾਲ ਜਿੱਤਾਂਗੇ ਔਰ ਫਤਵਾ ਕਾਂਗਰਸ ਦੀ ਝੋਲੀ 'ਚ ਪੈ ਗਿਆ।
ਜੀ ਜੀ।
ਲੋਕਾਂ ਦਾ ਕੀ ਤੁਸੀਂ ਸਮਝਦੇ ਹੋ ਕਿ ਦੋ ਸਾਲ ਦੇ ਵਿੱਚ ਵਿੱਚ ਹੀ ਜਿਹੜਾ ਆਮ ਆਦਮੀ ਪਾਰਟੀ ਨਾਲੋਂ ਮੋਹ ਭੰਗ ਹੋ ਗਿਆ ਜਾਂ ਕੀ ਕਾਰਨ ਸਮਝਦੇ ਹੋ?
ਇਹ ਸੁੱਖ ਜੀ, ਕਹਿਣੀ ਤੇ ਕਰਨੀ ਦਾ ਫਰਕ ਜਿਹੜਾ ਨਾ, ਉਹਦਾ ਨਿਰਣਾ ਲੋਕ ਹੀ ਕਰਦੇ ਆ।
ਹੂੰ
ਆਪਣੇ ਮੂੰਹ ਤੇ ਸਾਰੇ ਮੀਆਂ ਮਿੱਠੂ ਹੁੰਦੇ ਆ।
ਬਿਲਕੁਲ।
ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ, ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ, ਬਾਨਵੇਂ ਸੀਟਾਂ ਉਹਨਾਂ ਨੂੰ ਜਿਤਾ ਦਿੱਤੀਆਂ।
ਹੂੰ
ਹੁਣ ਜ਼ਬਾਨੀ ਕਲਾਮੀ ਗੱਲਾਂ ਚੱਲ ਰਹੀਆਂ, ਪ੍ਰੈਕਟੀਕਲੀ ਗਰਾਊਂਡ ਤੇ ਕੁਝ ਹੋਇਆ ਨਹੀਂ। ਉਹਦਾ ਨਤੀਜਾ ਵਾ ਵੀ ਬਾਨਵਿਆਂ ਦੇ ਵਿੱਚੋਂ ਬਾਹਠ ਐਮਐਲਏ ਸੀਟਾਂ, ਅਸੈਂਬਲੀ ਸੀਟਾਂ ਜਿਹੜੀਆਂ ਆਪ ਕੋਲ ਨੇ, ਉੱਥੇ ਆਪ ਦੇ ਕੈਂਡੀਡੇਟ ਹਾਰ ਗਏ ਨੇ ਇਸ ਇਲੈਕਸ਼ਨ 'ਚ।
ਠੀਕ ਹੈ।
ਦਸਾਂ ਅੱਠ ਮੰਤਰੀ ਹਾਰ ਗਏ ਨੇ ਆਪਣੇ ਹਲਕਿਆਂ ਦੇ ਵਿੱਚੋਂ।
ਹੂੰ
ਇਹਦਾ ਮਤਲਬ ਵੀ ਲੋਕਾਂ ਨੇ ਗੱਲ ਸਮਝ ਲਈ ਵੀ ਸਾਡੇ ਨਾਲ ਵਾਅਦੇ ਨਹੀਂ ਪੁਗਾਏ, ਝੂਠ ਹੀ ਮਾਰਿਆ ਵਾ, ਡਰਾਮੇ ਕੀਤੇ ਨੇ। ਜੇ ਪ੍ਰੈਕਟੀਕਲ ਕੀਤੇ ਹੁੰਦੇ ਲੋਕ ਜ਼ਰੂਰ ਮਗਰ ਲੱਗਦੇ, ਕਿਉਂਕਿ ਸਰਕਾਰ ਸੀ ਅਜੇ ਢਾਈ ਸਾਲ ਹੋਰ ਸਰਕਾਰ ਚੱਲਣੀ, ਲੋਕਾਂ ਨੂੰ ਪਤਾ ਇਹਨਾਂ ਤੋਂ ਕੰਮ ਲੈਣੇ ਆ, ਸਰਕਾਰ ਦਾ ਦਬਾਅ ਹੁੰਦਾ, ਸਰਪੰਚਾਂ ਤੇ ਵੀ ਦਬਾਅ ਹੁੰਦਾ ਵੀ ਗ੍ਰਾਂਟਾਂ ਵੀ ਦੇਣੀਆਂ ਵਾ, ਗ੍ਰਾਂਟਾਂ ਖਾਧੀਆਂ ਨੂੰ ਲੁਕਾਉਣਾ ਵੀ ਹੁੰਦਾ, ਸਾਰਾ ਕੁਝ ਹੁੰਦਾ।
ਹੂੰ ਬਿਲਕੁਲ। ਹੂੰ ਹੂੰ
ਪਰ ਇਹ ਲੋਕ ਫਤਵਾ ਜਿਹੜਾ ਇਸ ਗੱਲ ਤੇ ਆਇਆ ਵੀ ਪ੍ਰੈਕਟੀਕਲੀ ਇਸ ਸਰਕਾਰ ਨੂੰ ਬਹੁਤ ਕੁਝ ਕਰਨ ਦੀ ਜ਼ਰੂਰਤ ਸੀ ਜੋ ਨਹੀਂ ਕੀਤਾ ਗਿਆ।
ਹੂੰ
ਇਹ ਰਿਜ਼ਲਟ ਇਸ ਕਰਕੇ ਤੋਂ ਦੇ ਆਇਆ।
ਕਿਉਂਕਿ ਅਗਰ ਆਪਾਂ ਗੱਲ ਕਰ ਲਈਏ, ਉਸ ਵਕਤ ਇੱਕ ਪਾਸਾ ਹੀ ਪਲਟ ਗਿਆ ਸੀ ਬਾਨਵੇਂ ਸੀਟਾਂ। ਜੇ ਮਾਨ ਸਾਹਿਬ ਦੀ ਗੱਲ ਕਰ ਲਈਏ ਤਾਂ ਖੁਦ ਬਿਆਨ ਦਿੰਦੇ ਸੀ ਕਿ ਸਾਡਾ ਇੱਕ ਬੰਦਾ ਮੋਬਾਈਲ ਠੀਕ ਕਰਨ ਵਾਲਾ ਉਹ ਗੋ ਕੇ ਜਿੱਤਿਆ ਜਾਂ ਇੱਕ ਨਾਰਮਲ ਬੰਦੇ ਜਿੱਤੇ।
ਹੂੰ ਹੂੰ
ਪਰ ਹੁਣ ਉਹਨਾਂ ਨੂੰ ਨਾਰਮਲ ਬੰਦੇ ਕਿਉਂ ਨਹੀਂ ਲੱਭੇ?
ਹੂੰ
ਕਿਉਂਕਿ ਵੱਡੇ ਵੱਡੇ ਉਹਨਾਂ ਨੇ ਜਿਹੜੇ ਆਪਣੇ ਮੰਤਰੀ ਸੀਗੇ ਉਹ ਲੜਾਏ ਤੇ ਉਹ ਹਰੇ ਵੀ।
ਜੀ।
ਇੱਕ ਬੜਾ ਵੱਡਾ ਸਵਾਲ।
ਮੰਤਰੀ ਮੰਤਰੀ ਵੀ ਲੜਾਏ, ਦੂਜੀਆਂ ਪਾਰਟੀਆਂ ਚੋਂ ਲੈ ਕੇ ਵੀ ਲੜਾਏ, ਤੇ ਉਹਦੇ ਬਾਵਜੂਦ ਵੀ ਮਤਲਬ ਹਰੇ।
ਹੂੰ ਹੂੰ
ਇਹ ਬੜਾ ਵੱਡੀ ਗੱਲ ਹੈ ਵੀ ਤੁਹਾਨੂੰ ਬਾਹਰੋਂ ਲੈਣ ਦੀ ਕੀ ਲੋੜ ਪੈ ਗਈ, ਕਿ ਆਮ ਮੁੱਕ ਗਏ ਸੀ।
ਬਿਲਕੁਲ।
ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਵੀ ਤੇਰਾਂ ਸੀਟਾਂ ਚੋਂ ਕਹਿੰਦੇ ਸੀ ਤੇਰਾਂ ਜਿੱਤਣੀਆਂ, ਸਿਰਫ ਤਿੰਨ ਮਿਲ ਗਈਆਂ।
ਹੂੰ
ਸੱਤ ਸੀਟਾਂ ਜਿਹੜੀਆਂ ਉਹ ਬੀਜੇਪੀ ਦੀ ਕਾਂਗਰਸ ਦੀ ਝੋਲੀ ਪੈ ਗਈਆਂ, ਦੋ ਆਜ਼ਾਦ ਦੀ ਪੈ ਗਈਆਂ,
ਮੈਂ ਤੇ
ਬਿਲਕੁਲ।
ਇੱਕ ਅਕਾਲੀ ਦਲ ਦੀ ਪੈ ਗਈ, ਤੇ ਤੇਰਾਂ ਚੋਂ ਤਿੰਨ ਤੇ ਰਹਿ ਗਏ ਨਾ।
ਹੂੰ ਬਿਲਕੁਲ।
ਚੰਡੀਗੜ੍ਹ ਦੀ ਸੀਟ ਸੀ ਜਿੱਥੇ ਬੜਾ ਦਾਅਵਾ ਸੀ, ਉਹ ਸੀਟ ਵੀ ਜਿਹੜੀ ਆ ਉਹ ਮਤਲਬ ਕਾਂਗਰਸ ਨੇ ਜਿੱਤ ਲਈ।
ਹੂੰ ਬਿਲਕੁਲ।
ਹਾਂਜੀ, ਤੇ ਇਹ ਸਾਰੀ ਗੱਲ ਦਾ ਨਿਚੋੜ ਹੀ ਇਹ ਹੈ ਵੀ ਲੋਕਾਂ ਨੂੰ ਆਮ ਨਹੀਂ ਰਹਿਣ ਦਿੱਤਾ, ਇਹ ਖਾਸ ਬਣ ਗਏ। ਜਿਹੜਾ ਕਹਿੰਦੇ ਸੀ ਵੱਡੀਆਂ ਗੱਡੀਆਂ ਦੇ ਕਾਫਲੇ ਨਹੀਂ ਚੱਲਣਗੇ, ਉਹ ਚੱਲਣ ਡਏ। ਨੀਂਹ ਪੱਥਰਾਂ ਦੀ ਰਸਮਾਂ ਨਹੀਂ ਹੋਣਗੀਆਂ, ਹੋ ਰਹੀਆਂ।
ਹੂੰ
ਵੀਆਈਪੀ ਕਲਚਰ ਖਤਮ ਕਰਾਂਗੇ, ਉਹ ਹੋ ਰਿਹਾ। ਮੁੱਖ ਮੰਤਰੀ ਤੱਕ ਲੋਕਾਂ ਦੀ ਪਹੁੰਚ ਹੀ ਨਹੀਂ ਰਹਿ ਗਈ।
ਤੇ ਲੋਕਾਂ ਨੇ ਉਸ ਚੀਜ਼ ਦਾ ਰੋਸ ਹੀ ਜਿਵੇਂ ਕਹਿ ਲਓ ਕੱਢ ਲਿਆ। ਦੂਸਰੀ ਗੱਲ, ਕਿਸਾਨ ਜਿਹੜੇ ਸੀ, ਕਿਸਾਨ ਜਥੇਬੰਦੀਆਂ ਇਹ ਸਮਝ ਗਈਆਂ ਕਿ ਸਾਡੇ ਨਾਲ ਜੋ ਕੁਝ ਹੋ ਰਿਹਾ, ਇਹਦੇ 'ਚ ਮਿਲੀ ਭੁਗਤ ਸਰਕਾਰ ਦੀ ਤੇ ਬੀਜੇਪੀ ਦੀ ਹੈਗੀ ਆ।
ਹੂੰ
ਇਸ ਚੀਜ਼ ਦਾ ਰੋਸ ਵੀ ਇੱਥੇ ਅਸਰ ਪੈ ਗਿਆ।
ਬਿਲਕੁਲ।
ਹਾਂਜੀ, ਤੋ ਇਹ ਸਾਰੇ ਫੈਕਟਰ ਜਿਹੜੇ ਰਲ ਕੇ ਪੰਜਾਬ ਦੇ ਲੋਕਾਂ ਨੇ ਫਤਵਾ ਦਿੱਤਾ ਵਾ।
ਹੁਣ ਜਿਹੜੀਆਂ ਸੱਤ ਸੀਟਾਂ ਕਾਂਗਰਸ ਨੇ ਕੱਢੀਆਂ ਔਰ ਸੱਤਾਂ ਸੀਟਾਂ ਦੇ ਵਿੱਚ ਇੱਕ ਗੁਰਦਾਸਪੁਰ ਦੀ ਸੀਟ ਵੀ ਵੱਜਦੀ ਹੈ, ਔਰ ਕਿੰਨੀ ਲੀਡਰਾਂ ਜਿਹੜੀ ਖਾਸ ਕਰਕੇ ਗੁਰਦਾਸਪੁਰ ਜਿਹੜੀ ਜਿੱਤੀ ਹੈ, ਖਾਸ ਕਰਕੇ ਬੇਟ ਹਲਕਾ ਆਪਾਂ ਗਿਣਾਂਗੇ ਆਪਣੇ ਹਲਕੇ ਦੇ।
ਜੀ। ਇਹ ਸੁਖ ਜੀ, ਇਸ ਤਰ੍ਹਾਂ ਵੀ ਜਿਹੜੀ ਸਮੁੱਚੇ ਤੌਰ ਤੇ ਜੇ ਆਪਾਂ ਕਹੀਏ ਤੇ ਫਿਰ ਕਾਂਗਰਸ ਨੇ ਸੀਟ ਲਗਭਗ ਬਿਆਸੀ ਹਜ਼ਾਰ ਵੋਟ ਤੇ ਜਿੱਤੀ ਹੈ, ਜਿਹਦੇ ਵਿੱਚੋਂ ਉਨੱਤੀ ਹਜ਼ਾਰ ਵੋਟ ਦੀ ਲੀਡ ਜਿਹੜੀ ਹੈ ਕਾਦੀਆਂ ਹਲਕੇ ਦੀ ਹੈ, ਕਿਉਂਕਿ ਮੁਕਾਬਲਾ ਆ ਗਿਆ ਸੀ ਬੀਜੇਪੀ ਨਾਲ।
ਹੂੰ ਠੀਕ ਹੈ। ਠੀਕ ਹੈ। ਹੂੰ
ਆਪ ਤੇ ਸੈਮੀਫਾਈਨਲ 'ਚ ਬਾਹਰ ਹੋ ਗਈ, ਉਹ ਤੀਜੇ ਨੰਬਰ ਤੇ ਚਲੀ ਗਈ।
ਠੀਕ ਹੈ।
ਉਹਨਾਂ ਮਤਲਬ ਕਾਂਗਰਸ ਦਾ ਮੁਕਾਬਲਾ ਨਹੀਂ ਰਿਹਾ, ਮੁਕਾਬਲਾ ਰਹਿ ਗਿਆ ਬੀਜੇਪੀ ਨਾਲ।
ਹੂੰ
ਬੀਜੇਪੀ ਨਾਲੋਂ ਬਿਆਸੀ ਹਜ਼ਾਰ ਤੋਂ ਉੱਪਰ ਵੋਟਾਂ ਨਾਲ ਰੰਧਾਵਾ ਸਾਹਿਬ ਜਿੱਤੇ ਆ, ਜਿਸ 'ਚੋਂ ਅਠਾਈ ਹਜ਼ਾਰ ਅੱਠ ਸੌ ਬਵੰਜਾ ਵੋਟਾਂ ਕਾਦੀਆਂ ਹਲਕੇ ਦੀਆਂ ਨੇ, ਜਿਹੜੀਆਂ ਲਗਭਗ ਪੈਂਤੀ ਪਰਸੈਂਟ ਬਣਦੀਆਂ ਨੇ ਕੁੱਲ ਜਿੱਤ ਦੇ ਹਿੱਸੇ ਦਾ, ਜਾਂ ਕਹਿ ਲਓ ਤੀਜੇ ਹਿੱਸੇ ਤੋਂ ਵੱਧ ਜਿੱਤ ਦਾ ਹਿੱਸਾ ਕਾਦੀਆਂ ਹਲਕੇ ਨੇ ਪਾਇਆ।
ਹੂੰ ਠੀਕ ਹੈ। ਠੀਕ ਹੈ।
ਹਾਂਜੀ, ਤੇ ਦੂਸਰੀ ਗੱਲ ਇਹ ਹੈ ਵੀ ਜੇ ਸਮੁੱਚੇ ਹਲਕੇ ਨੂੰ ਗੁਰਦਾਸਪੁਰ ਨੂੰ ਵੇਖ ਲਓ ਤੇ ਨੌ ਦੇ ਨੌ ਹਲਕਿਆਂ ਦੇ ਵਿੱਚੋਂ ਤਿੰਨ ਹਲਕਿਆਂ 'ਚੋਂ ਬੀਜੇਪੀ ਲੀਡ ਕੀਤੀ ਹੈ ਕਾਂਗਰਸ ਨਾਲੋਂ ਤੇ ਛੇ ਹਲਕਿਆਂ 'ਚ ਕਾਂਗਰਸ ਲੀਡ ਕੀਤੀ ਹੈ ਬੀਜੇਪੀ ਦੇ ਉੱਪਰ।
ਹੂੰ ਠੀਕ ਹੈ।
ਤੇ ਆਮ ਆਦਮੀ ਪਾਰਟੀ ਨੌ ਦੇ ਨੌ ਹਲਕਿਆਂ 'ਚ ਹਾਰੀ ਹੈ। ਪਠਾਨਕੋਟ ਵਾਲੇ ਤਿੰਨਾਂ ਹਲਕਿਆਂ 'ਚੋਂ ਤੀਜੇ ਨੰਬਰ ਤੇ ਰਹੀ ਹੈ।
ਹੂੰ
ਜਿਹੜੇ ਇੱਧਰਲੇ ਮੈਦਾਨੀ ਏਰੀਆ ਤਿੰਨ ਹਲਕੇ ਸੀਗੇ, ਛੇ ਹਲਕੇ ਸੀਗੇ, ਇਹਨਾਂ ਛੇਆਂ ਹਲਕਿਆਂ 'ਚ ਕਾਂਗਰਸ ਤੇ ਆਪ ਦਾ ਮੁਕਾਬਲਾ ਰਿਹਾ, ਲੇਕਿਨ ਆਪ ਦੋ ਨੰਬਰ ਤੇ ਰਹੀ, ਇੱਕ ਤੇ ਕਿਤੇ ਵੀ ਨਹੀਂ ਆ ਸਕੀ।
ਹੂੰ ਠੀਕ ਹੈ। ਠੀਕ, ਮਤਲਬ ਪੂਰੇ ਹਲਕਿਆਂ ਦੇ ਵਿੱਚੋਂ ਇੱਕ ਵਾਰ ਵੀ ਜੰਪ ਨਹੀਂ ਵੱਜਾ ਉਹਨਾਂ ਦਾ।
ਨਹੀਂ ਵੱਜਿਆ ਜੀ। ਮੈਂ ਮੇਰੇ ਕੋਲ ਅੰਕ ਮੇਰੇ ਕੋਲ ਮੇਰੇ ਕੋਲ ਅੰਕੜੇ ਨੇ, ਮੈਂ ਤੁਹਾਨੂੰ ਦੱਸਦਾ ਵੀ ਕਾਂਗਰਸ ਨੇ ਤਿੰਨ ਲੱਖ ਚੌਂਹਠ ਹਜ਼ਾਰ ਤਰਤਾਲੀ ਵੋਟਾਂ ਲਈਆਂ ਨੇ ਸਾਰੇ ਸਮੁੱਚੇ ਜ਼ਿਲ੍ਹੇ ਚੋਂ, ਗੁਰਦਾਸਪੁਰ ਐਮਪੀ ਹਲਕੇ ਚੋਂ, ਜਿਹੜੀਆਂ ਤੇਤੀ ਪੁਆਇੰਟ ਅਠੱਤਰ ਪਰਸੈਂਟ ਵੋਟਾਂ ਬਣਦੀਆਂ।
ਇਹ ਕੀ ਕਾਰਨ ਸਮਝਦੇ ਹੋ? ਫੈਕਟ ਬਹੁਤ ਵੱਡਾ ਹੈ। ਹੂੰ ਠੀਕ ਹੈ। ਠੀਕ।
ਬੀਜੇਪੀ ਨੇ ਦੋ ਲੱਖ ਇਕਿਆਸੀ ਹਜ਼ਾਰ ਇੱਕ ਸੌ ਬਿਆਸੀ ਵੋਟਾਂ ਲਈਆਂ, ਜਿਹੜੀਆਂ ਛੱਬੀ ਪਰਸੈਂਟ ਬਣਦੀਆਂ ਨੇ।
ਹੂੰ
ਆਪ ਨੇ ਦੋ ਲੱਖ ਸਤੱਤਰ ਹਜ਼ਾਰ ਦੋ ਸੌ ਬਵੰਜਾ ਵੋਟਾਂ ਲਈਆਂ, ਜਿਹੜੇ ਪੱਚੀ ਪੁਆਇੰਟ ਬਹੱਤਰ ਪਰਸੈਂਟ ਬਣਦੀਆਂ, ਆਪ ਨਾਲੋਂ ਪੁਆਇੰਟ ਥ੍ਰੀ ਥੱਲੇ ਆਈ ਹੈ।
ਹੂੰ ਠੀਕ ਹੈ। ਹੂੰ
ਅਕਾਲੀ ਦਲ ਨੇ ਮਹਿਜ਼ ਪਚਾਸੀ ਹਜ਼ਾਰ ਪੰਜ ਸੌ ਵੋਟ ਲਈ ਹੈ, ਜਿਹੜੀ ਸੱਤ ਪੁਆਇੰਟ ਤਰਾਨਵੇਂ ਪਰਸੈਂਟ ਬਣਦੀ ਹੈ, ਤੁਸੀਂ ਅੱਠ ਪਰਸੈਂਟ ਕਹਿ ਲਓ ਇਹਨੂੰ।
ਹੂੰ
ਮਾਨ ਦਲ ਨੇ ਸਿਰਫ ਪੱਚੀ ਹਜ਼ਾਰ ਸੱਤ ਸੌ ਪੈਂਹਠ ਵੋਟਾਂ ਲਈਆਂ, ਜਿਹੜੇ ਦੋ ਪੁਆਇੰਟ ਉਨਤਾਲੀ ਪਰਸੈਂਟ ਬਣਦੀਆਂ।
ਹੂੰ ਚਾਲੀ ਪਰਸੈਂਟ।
ਤੇ ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਛੱਬੀ ਤੇ ਤੇਤੀ ਪਰਸੈਂਟ, ਚੌਂਤੀ ਪਰਸੈਂਟ ਦਾ ਕਿੰਨਾ ਫਰਕ ਹੈ। ਇਹਦਾ ਮਤਲਬ ਅੱਠ ਪਰਸੈਂਟ ਵੋਟ ਕਾਂਗਰਸ ਨੇ ਸਮੁੱਚੇ ਜ਼ਿਲ੍ਹੇ 'ਚ ਬੀਜੇਪੀ ਨਾਲੋਂ ਵੱਧ ਲਈ ਹੈ ਤੇ ਲਗਭਗ ਸਵਾ ਅੱਠ ਪਰਸੈਂਟ ਆਪ ਨਾਲੋਂ ਵੱਧ ਲਈ ਹੈ।
ਬਹੁਤ ਵੱਡਾ। ਅਗਰ ਆਪਾਂ ਬਹੁਤ ਇੱਕ ਵੱਡਾ ਮੁੱਦਾ ਬਣਾਇਆ ਬੀਜੇਪੀ ਨੇ, ਕਹਿ ਸਕਦੇ ਆਪਾਂ, ਰਾਮ ਮੰਦਿਰ ਨੂੰ ਲੈ ਕੇ।
ਹੂੰ ਹੂੰ
ਔਰ ਰਾਮ ਮੰਦਿਰ ਦਾ ਇਸ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇਫੈਕਟ ਪਿਆ ਬੀਜੇਪੀ ਨੂੰ ਜਿਤਾਉਣ ਦੇ ਵਿੱਚ, ਕਿਉਂਕਿ ਜਿੱਥੇ ਰਾਮ ਮੰਦਿਰ ਬਣਿਆ ਉੱਥੋਂ ਤੇ ਬੁਰੀ ਤਰ੍ਹਾਂ ਹਾਰੇ।
ਇਹ ਵੀ ਦੇਖੋ, ਇੰਡੀਆ ਲੈਵਲ ਤੇ ਰਾਮ ਮੰਦਿਰ ਦਾ ਇਸ਼ੂ ਕੋਈ ਅਸਰ ਨਹੀਂ ਕਰ ਸਕਿਆ, ਲੇਕਿਨ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ ਇਹਦਾ ਅਸਰ ਬਹੁਤ ਵੱਡਾ ਵੇਖਣ ਨੂੰ ਮਿਲਿਆ।
ਹੂੰ ਹੂੰ ਹੂੰ
ਅਸੀਂ ਜਿੰਨਾ ਐਨਾਲਿਸਿਸ ਕੀਤਾ ਹੈ, ਪੰਜਾਬ ਦੇ ਵਿੱਚ ਸ਼ਹਿਰੀ ਹਲਕਿਆਂ ਚੋਂ ਬੀਜੇਪੀ ਨੂੰ ਬੱਝਵੀਂ ਵੋਟ ਪਈ ਹੈ ਇੱਕ ਸਮੁਦਾਇ ਦੀ।
ਹੂੰ
ਈਵਨ ਗੁਰਦਾਸਪੁਰ ਹਲਕੇ ਦੇ ਵਿੱਚੋਂ ਤੁਸੀਂ ਦੇਖੋ, ਪਠਾਨਕੋਟ, ਸੁਜਾਨਪੁਰ ਤੇ ਭੋਆ, ਤਿੰਨ ਹਲਕਿਆਂ ਚੋਂ ਬੀਜੇਪੀ ਦੀ ਪੰਜਾਹ ਹਜ਼ਾਰ ਦੀ ਲੀਡ ਆ ਰਹੀ ਕਾਂਗਰਸ ਦੇ ਉੱਪਰ।
ਹੂੰ ਅੱਛਾ।
ਜੀ, ਸਾਡਾ ਹਲਕਾ ਵਾ ਜਿਹਦੇ 'ਚ ਬਿਲਕੁਲ ਕਦੀ ਬੀਜੇਪੀ ਦਾ ਨਾਂ ਨਹੀਂ ਸੀ ਹੈਗਾ, ਤੇ ਬਾਰਾਂ ਹਜ਼ਾਰ ਤੇ ਨੌ ਸੌ ਵੋਟ ਉਹ ਲੈ ਗਏ ਨੇ ਬੀਜੇਪੀ ਵਾਲੇ।
ਹੂੰ ਇੱਥੋਂ ਲੈ ਗਏ, ਫਿਰ ਕਿਤੇ ਨਾ ਕਿਤੇ ਫਰਕ ਹੈਗਾ ਉਹਦਾ ਅਸਰ ਪਿਆ।
ਇਹਦਾ ਮਤਲਬ ਨਹੀਂ, ਅਸੀਂ ਪਿੰਡਾਂ ਦੇ ਐਨਾਲਿਸਿਸ ਕੀਤੇ ਨੇ, ਉਹਦੇ ਕੀ ਦੇਖਿਆ ਕਿ ਜਿੱਥੇ ਜਿੱਥੇ ਵੀ ਹਿੰਦੂ ਸਮੁਦਾਇ ਦੇ ਲੋਕ ਸੀ, ਜਿਹੜੇ ਤੇ ਕਾਂਗਰਸ ਨਾਲ ਕੱਟੜਤਾਈ ਨਾਲ ਬੱਝੇ ਸੀ, ਉਹ ਬੱਝੇ ਰਹੇ।
ਹੂੰ ਹੂੰ
ਜਿਹੜੇ ਥੋੜੇ ਧਾਰਮਿਕ ਤੌਰ ਤੇ ਜਜ਼ਬਾਤੀ ਹੋ ਗਏ, ਉਹ ਸਾਰੇ ਮਤਲਬ ਬੀਜੇਪੀ ਨੂੰ ਚਲੇ ਗਏ।
ਹੂੰ ਆਪਾਂ ਹੁਣ ਥੋੜਾ ਜਿਹਾ ਸਾਈਡ ਤੇ ਚੱਲੀਏ। ਸਭ ਤੋਂ ਹੌਟ ਮੰਨੀ ਜਾਣ ਵਾਲੀ ਸੀਟ ਖਡੂਰ ਸਾਹਿਬ।
ਜੀ
ਲਾਲਜੀਤ ਭੁੱਲਰ ਜੀ ਦਾ ਬਿਆਨ ਸੀਗਾ ਕਿ ਅੰਮ੍ਰਿਤਪਾਲ ਵਰਗੇ ਕਈ ਤੁਰੇ ਫਿਰਦੇ ਇੱਥੇ, ਪੰਜਾਹ ਹਜ਼ਾਰ ਤੋਂ ਵੱਧ ਵੋਟ ਹੀ ਨਹੀਂ ਪੈਣੀ।
ਹੂੰ
ਪਰ ਭੁੱਲਰ ਸਾਹਿਬ ਕਿਤੇ ਨੇੜੇ ਤੇੜੇ ਵੀ ਨਹੀਂ ਲੱਭੇ। ਦੂਜੇ ਨੰਬਰ ਤੇ ਜੀਰਾ ਸਾਹਿਬ ਆ ਗਏ ਕਾਂਗਰਸ ਤੋਂ, ਤੇ ਪਹਿਲੇ ਨੰਬਰ ਤੇ ਦੋ ਲੱਖ ਦੀ ਲੀਡ ਨਾਲ ਅੰਮ੍ਰਿਤਪਾਲ ਜੀ ਜਿੱਤੇ।
ਹਾਂ ਜੀ, ਇਹ ਮੈਂ ਤੁਹਾਡੇ ਪਿਛਲੇ ਸਵਾਲ ਤੋਂ ਕੰਟੀਨਿਊ ਕਰਦਾ ਕਿ ਜਿਹੜੇ ਗੱਲ ਤੁਸੀਂ ਸਵਾਲ ਕੀਤਾ ਸੀਗਾ, ਉਹਦੇ 'ਚ ਜਾਂ ਧਾਰੀਵਾਲ ਸ਼ਹਿਰ ਹੈ, ਧਾਰੀਵਾਲ ਸ਼ਹਿਰ ਚੋਂ ਤਕਰੀਬਨ ਤਕਰੀਬਨ ਸਤਾਈ ਅਠਾਈ ਸੌ ਵੋਟ ਬੀਜੇਪੀ ਨੂੰ ਗਈ ਹੈ।
ਹੂੰ ਹੂੰ ਠੀਕ ਹੈ।
ਕਾਦੀਆਂ ਦੇ ਵਿੱਚੋਂ ਚੌਵੀ ਪੱਚੀ ਸੌ ਵੋਟ ਬੀਜੇਪੀ ਨੂੰ ਗਈ ਹੈ।
ਹੂੰ ਬਿਲਕੁਲ।
ਤੁਹਾਡੇ ਲਾਗੇ ਕਾਹਨੂੰਵਾਨ ਕਸਬਾ ਵਾ, ਉਹਦੇ ਵਿੱਚੋਂ ਬੀਜੇਪੀ ਬੀਜੇਪੀ ਦਾ ਅਪਰ ਹੈਂਡ ਰਿਹਾ ਵਾ।
ਹੂੰ
ਇਹ ਚੀਜ਼ ਦੱਸਦੀ ਹੈ ਵੀ ਇੱਥੇ ਜਜ਼ਬਾਤੀ ਤੌਰ ਤੇ ਲੋਕ ਕਾਇਲ ਹੋ ਕੇ ਬੀਜੇਪੀ ਨੂੰ ਵੋਟਾਂ ਪਾ ਗਏ।
ਹੂੰ
ਹੁਣ ਜਿਹੜੀ ਗੱਲ ਤੁਸੀਂ ਲਾਲਜੀਤ ਭੁੱਲਰ ਜੀ ਦੀ ਕੀਤੀ ਹੈ, ਦੇਖੋ ਹੰਕਾਰ ਹਮੇਸ਼ਾ ਹੀ ਮਾਰਿਆ ਜਾਂਦਾ। ਉੱਥੇ ਹੰਕਾਰ ਨਾਲ ਗੱਲਾਂ ਹੋ ਰਹੀਆਂ ਸੀ, ਪਹਿਲਾਂ ਹੀ ਸਰਕਾਰੀ ਹੰਕਾਰ ਦਿਮਾਗ ਨੂੰ ਚੜ੍ਹਿਆ ਸੀ ਵੀ ਤੇਰਾਂ ਜ਼ੀਰੋ ਜਿੱਤਣੀ ਆ, ਪਰ ਲੋਕਾਂ ਦੇ ਦਿਮਾਗ ਦੇ ਵਿੱਚ ਸੀ ਵੀ ਯਾਰ ਕਿਸੇ ਬੰਦੇ ਨਾਲ ਧੱਕਾ ਹੋਇਆ।
ਹੂੰ ਹੂੰ
ਪੰਜਾਬੀਆਂ ਦੀ ਫਿਤਰਤ ਹੈ ਕਿ ਧੱਕੇ ਦੇ ਉਲਟ ਬੜੀ ਛੇਤੀ ਇਕੱਠੇ ਹੁੰਦੇ, ਉਹ ਇਕੱਠੇ ਹੋ ਗਏ।
ਹੂੰ
ਉੱਥੇ ਕੋਈ ਕੰਪੇਨਰ ਨਹੀਂ ਸੀ, ਕੋਈ ਉੱਥੇ ਉਹਨਾਂ ਦਾ ਨੈਟਵਰਕ ਨਹੀਂ ਸੀਗਾ, ਕੋਈ ਥੱਲੇ ਬੂਥ ਲੈਵਲ ਤੱਕ ਦੇ ਉਹਨਾਂ ਕੋਲ ਵਲੰਟੀਅਰ ਨਹੀਂ ਸੀ।
ਹੂੰ
ਆਪ ਮੁਹਾਰੇ ਲੋਕਾਂ ਨੇ ਮੁਹਿੰਮ ਚਲਾਈ ਹੈ ਔਰ ਲੀਡ ਚੰਨੀ ਸਾਹਿਬ ਨੂੰ ਪਛਾੜ ਗਏ।
ਨਾ
ਲੋਕ ਕਹਿੰਦੇ ਚੰਨੀ ਸਾਹਿਬ ਜਿੰਨੀ ਲੀਡ ਨਹੀਂ ਕਿਸੇ ਕੋਲ ਆਉਣੀ, ਸਭ ਤੋਂ ਵੱਧ ਲੀਡ ਲੈ ਗਏ।
ਪੰਜਾਬ ਦੇ ਵਿੱਚ ਸਭ ਤੋਂ ਵੱਧ ਲੀਡ ਲੈ ਗਏ
ਤੇ ਇਹਦਾ ਅਸਰ ਫਰੀਦਕੋਟ ਸੀਟ ਤੇ ਵੀ ਚਲਾ ਗਿਆ,
ਫਰੀਦਕੋਟ ਤੋਂ ਚਲਾ।
ਪਰ ਦੋਵੇਂ ਆਜ਼ਾਦ ਉਮੀਦਵਾਰ ਉੱਥੇ ਜਿੱਤ ਗਏ।
ਬਿਲਕੁਲ।
ਤੇ ਇਹ ਵੇਖੋ, ਆਪ ਨੂੰ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਆਪਣੇ ਕੰਮ 'ਚ ਸੁਧਾਰ ਕਰਨਾ ਚਾਹੀਦਾ।
ਹੂੰ
ਜੇ ਨਹੀਂ ਕਰਨਗੇ ਤੇ ਫਿਰ ਇਹੋ ਕੁਝ ਗਾਂਹ ਸਤਾਈ ਦੇ ਵਿੱਚ ਹੀ ਵਾਪਰਨ ਵਾਲਾ।
ਹੂੰ
ਫਿਰ ਜਿਹੜੀਆਂ ਕੁਰਸੀਆਂ ਤੇ ਬਹਿ ਕੇ ਕਹਿ ਲਵਾਂਗੇ ਜੋ ਅਸੀਂ ਕਹਿ ਰਹੇ ਹਾਂ ਇਹੋ ਹੀ ਸੱਚ ਆ, ਤੇ ਇਹ ਸੱਚ ਨਹੀਂ ਹੁੰਦਾ।
ਬਿਲਕੁਲ।
ਸੱਚ ਗਰਾਊਂਡ ਲੈਵਲ ਤੇ ਹੁੰਦਾ। ਤੁਸੀਂ ਹੁਣ ਗਰਾਊਂਡ ਲੈਵਲ ਤੇ ਵਿਚਰਦੇ ਹੋ, ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦਾ ਕੀ ਹੋਣਾ।
ਹੂੰ ਬਿਲਕੁਲ।
ਜਿਹੜਾ ਨਹੀਂ ਵਿਚਰਦਾ, ਦਿੱਲੀ ਬਹਿ ਕੇ ਕਰ ਰਿਹਾ ਐਂਕਰਿੰਗ, ਉਹਦੇ ਵਾਸਤੇ ਸਭ ਕੁਝ ਠੀਕ ਠਾਕ ਹੀ ਸੀ, ਉਹਨਾਂ ਚਾਰ ਸੌ ਪਾਰ ਕਰਵਾਤੀਆਂ ਸੀ।
ਹੂੰ
ਜਿਹੜਾ ਗਰਾਊਂਡ ਵਾਲਾ ਸੀ ਉਹਨੂੰ ਪਤਾ ਸੀ ਨਹੀਂ, ਤੇ ਉਹਦੇ ਉਹਦੇ ਤੇ ਖੜਗੇ ਸਾਹਿਬ ਅੜ ਗਏ ਵੀ ਅਸੀਂ ਇਹਨਾਂ ਰੱਦ ਕਰਦੇ ਸਾਰੇ ਸਰਵੇਖਣਾਂ ਨੂੰ, ਅਸੀਂ ਜਿੰਨੇ ਹੋਏ ਆ, ਐਗਜ਼ਿਟ ਪੋਲ ਹੋਏ ਆ, ਵੀ ਸਾਡੀਆਂ ਵੋਟ ਇੰਨੀਆਂ ਨਿਕਲਦੀਆਂ ਸੀਟਾਂ, ਤੇ ਲਗਭਗ ਉਹਨੀਆਂ ਉਹ ਲੈ ਚੱਲੇ।
ਬਿਲਕੁਲ ਕਰਾਈਆਂ। ਬਿਲਕੁਲ। ਹੂੰ ਬਿਲਕੁਲ। ਬਿਲਕੁਲ ਜੀ।
ਇਹ ਤਾਂ ਹੁਣ ਦੋ ਛੋਟੇ ਛੋਟੇ ਗਰੁੱਪ ਜਿਹੜੇ ਜੇ ਉਹਨਾਂ ਨਾਲ ਨਾ ਲੜਨ, ਮੋਦੀ ਪਰਸਨਲ ਤੌਰ ਤੇ ਦੋ ਸੌ ਚਾਲੀ ਤੋਂ ਪਾਰ ਨਹੀਂ ਹੋ ਸਕੇ, ਸਰਕਾਰ ਬਣਾਉਣ ਦੇ ਫਿਰ ਕਾਬਲ ਨਹੀਂ ਹੋ ਸਕੇ।
ਉਹ ਅੜੀ ਹੈ। ਬਿਲਕੁਲ। ਮੋਦੀ ਬਾਰਾਂ ਇੱਕ ਵਜੇ ਤੱਕ ਤੀਜੇ ਚੌਥੇ ਰਾਉਂਡ ਤੱਕ ਤੇ ਖੁਦ ਹਾਰਦੇ ਰਹੇ ਨੇ ਵਾਰਾਣਸੀ ਤੋਂ।
ਜੀ ਹਾਂਜੀ
ਔਰ ਜੇ ਆਪਾਂ ਗੱਲ ਕਰ ਲਈਏ ਹੁਣ ਉੱਪਰਲੀ ਸਰਕਾਰ ਦੀ, ਪੇਚਾ ਬੜਾ ਫਸਮਾ ਹੋਇਆ ਪਿਆ ਇਸ ਟਾਈਮ।
ਜੀ ਹੂੰ।
ਉਹ ਦੋਨੇ ਬੰਦੇ ਨਾਇਡੂ ਸਾਹਿਬ ਤੇ ਦੂਜੇ ਅਨਿਲ ਸਾਹਿਬ ਜਿੱਧਰ ਵੀ ਜਾਣਗੇ ਉੱਧਰ ਨੂੰ ਪਾਸਾ ਭਾਰੀ ਹੁੰਦਾ ਲੱਗਦਾ। ਪਰ ਕੀ ਲੱਗਦਾ ਕਿ ਕਾਂਗਰਸ ਸਰਕਾਰ ਉੱਤੇ ਬਣ ਪਾਏਗੀ?
ਦੇਖੋ, ਜੇ ਤੇ ਮੁੱਦਿਆਂ ਦੇ ਆਧਾਰ ਤੇ ਜਾਈਏ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਰੱਖੀਏ, ਫਿਰ ਤੇ ਨਿਤਿਸ਼ ਕੁਮਾਰ ਨੂੰ ਤੇ ਨਾਇਡੂ ਸਾਹਿਬ ਨੂੰ ਇਹਨਾਂ ਦਾ ਇੰਡੀਆ ਗੱਠਜੋੜ ਦਾ ਹਿੱਸਾ ਬਣਨਾ ਚਾਹੀਦਾ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਹੁਣ ਦੇਖੋ, ਨਾਇਡੂ ਨੇ ਸਾਥ ਦੇ ਦਿੱਤਾ ਬੀਜੇਪੀ ਦਾ, ਜਿਹਨੂੰ ਛੇ ਮਹੀਨੇ ਪਹਿਲਾਂ ਤੱਕ ਨਿੰਦ ਰਿਹਾ ਸੀ, ਰੋ ਰਿਹਾ ਸੀ ਉਹਨਾਂ ਦੇ ਉਲਟ ਬੋਲ ਬੋਲ ਕੇ, ਮਤਲਬ ਬੋਲਣ ਲੱਗਾ ਰੋ ਪੈਂਦਾ ਸੀਗਾ।
ਹੂੰ ਹੂੰ
ਅੱਜ ਉਹਦੇ ਸੂਬੇ ਦੇ ਲੋਕ ਉਹਨੂੰ ਪੁਤਲੇ ਫੂਕਣ ਡਏ ਆ, ਉਹਦੀਆਂ ਫੋਟੋਆਂ ਦੇ ਵਿੱਚ ਜੁੱਤੀਆਂ ਮਾਰ ਰਹੇ, ਉਹਨੂੰ ਸਾੜ ਰਹੇ ਆ।
ਹੂੰ
ਸ਼ਾਇਦ ਤੁਸੀਂ ਵੇਖਿਆ ਹੋਣਗੇ ਮੀਡੀਆ ਦੇ ਰਾਹੀਂ।
ਬਿਲਕੁਲ।
ਤੇ ਇਹੋ ਚੀਜ਼ ਨਿਤਿਸ਼ ਕੁਮਾਰ ਦੀ, ਜੇ ਉਹ ਕਹਿੰਦੇ ਵੀ ਤੁਸੀਂ ਮੁੱਦਿਆਂ ਤੇ ਲੜੋ, ਅੱਜ ਤੁਸੀਂ ਉਹਨਾਂ ਦੀ ਝੋਲੀ ਕਿਉਂ ਬੈਠ ਗਏ ਹੋ?
ਹੂੰ
ਜੇ ਉਹ ਆ ਜਾਂਦੇ ਆ ਤੇ ਕਿਸਾਨਾਂ ਦਾ, ਛੋਟੇ ਵਪਾਰੀਆਂ ਦਾ, ਮਜ਼ਦੂਰਾਂ ਦਾ, ਫੌਜੀਆਂ ਦਾ, ਅਗਨੀਵੀਰ ਵਾਲੀ ਜਿਹੜੀ ਸਕੀਮ ਹੈ ਸਾਰੀ ਉਹਦਾ, ਇਹ ਸਾਰੇ ਦਾ ਕਲਿਆਣ ਹੋ ਸਕਦਾ।
ਹੂੰ
ਕਿਉਂਕਿ ਹੁਣ ਇਹ ਨਾ ਪਾਰਟੀਆਂ ਨੂੰ ਸਮਝ ਆ ਗਈ ਵੀ ਇਹ ਪਾਰਟੀਆਂ ਹੀ ਦਾ ਜਦ ਤੱਕ ਅਸੀਂ ਇਹਨਾਂ ਲੋਕਾਂ ਦਾ ਕੰਮ ਨਹੀਂ ਕਰਾਂਗੇ, ਕਿਸਾਨਾਂ ਦੇ ਮੁੱਦੇ ਨਹੀਂ ਹੱਲ ਕਰਾਂਗੇ, ਮਜ਼ਦੂਰਾਂ ਦੇ ਮੁੱਦੇ ਨਹੀਂ ਹੱਲ ਕਰਾਂਗੇ, ਨੌਕਰੀ ਪੇਸ਼ਾ ਲੋਕਾਂ ਦੇ ਮੁੱਦੇ ਨਹੀਂ ਹੱਲ ਕਰਾਂਗੇ, ਛੋਟੇ ਵਪਾਰੀਆਂ ਦੇ ਨਹੀਂ ਹੱਲ ਕਰਾਂਗੇ, ਉਹਨਾਂ ਦੇ ਲੋਕ ਸਾਡੇ ਨਾਲ ਨਹੀਂ ਜੁੜਨੇ।
ਹੂੰ
ਤੇ ਜਿੰਨਾ ਸਮਝ ਲਿਆ, ਜੇ ਉਹਦਾ ਸਾਥ ਨਹੀਂ ਦੇ ਕੇ ਵਪਾਰੀਆਂ ਦਾ ਸਾਥ ਦੇ ਰਹੇ ਆ, ਤੇ ਫਿਰ ਲੋਕ ਨਾਰਾਜ਼ ਤਾਂ ਹੋਣਗੇ।
ਬਿਲਕੁਲ।
ਹੁਣ ਵੀ ਵੇਖੋ, ਮੋਦੀ ਸਾਹਿਬ ਕੋਲ ਸਿਰਫ ਦੋ ਸੌ ਚਾਲੀ ਸੀਟਾਂ ਨੇ, ਉਹ ਸਰਕਾਰ ਬਣਾਉਣ ਦੇ ਕਾਬਿਲ ਨਹੀਂ ਬੀਜੇਪੀ ਆਪਣੇ ਇਕੱਲੇ ਤੌਰ ਤੇ।
ਹੂੰ ਹੂੰ
ਇਹਨਾਂ ਗਰੁੱਪਾਂ ਦੇ ਆਸਰੇ ਹੀ ਹੈ ਨਾ, ਤੇ ਗਰੁੱਪਾਂ ਦੇ ਆਸਰੇ ਫਿਰ ਗਰੁੱਪ ਜਿਹੜੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਕੋਲੋਂ ਲਾਭ ਲੈਣਗੇ ਨਾ।
ਗੁਰੂ ਭਾਂਸਰੇ। ਹੂੰ
ਬੇਸ਼ੱਕ ਉਹ ਅਹੁਦੇਦਾਰੀਆਂ ਮੰਗਣ, ਬੇਸ਼ੱਕ ਉਹ ਪੈਕੇਜ ਮੰਗਣ ਆਪਣੇ ਸਟੇਟਾਂ ਵਾਸਤੇ, ਕੁਛ ਵੀ ਹੋਏਗਾ।
ਬਿਲਕੁਲ। ਹੂੰ
ਜੇ ਤੇ ਲੋਕ ਮੱਤ ਨੂੰ ਮੁੱਖ ਰੱਖੀਏ ਤੇ ਦੇਖੋ, ਲੋਕਾਂ ਨੇ ਫਤਵਾ ਦਿੱਤਾ ਇੰਡੀਆ ਦੇ ਅਗੇਂਸਟ ਬੀਜੇਪੀ,
ਹੂੰ
ਕਿਸੇ ਦੇ ਹੱਕ 'ਚ ਨਾ ਵੀ ਕਹੋ, ਬੀਜੇਪੀ ਦੇ ਉਲਟ ਦੇਤਾ, ਠੀਕ ਹੈ ਨਾ?
ਬਿਲਕੁਲ।
ਤੇ ਫਿਰ ਇਹਨਾਂ ਨੂੰ ਸਾਥ ਦੇਣਾ ਚਾਹੀਦਾ, ਦੇਸ਼ ਦਾ ਕਲਿਆਣ ਇਹਨਾਂ ਗੱਲਾਂ 'ਚ ਹੋਵੇਗਾ। ਬਾਕੀ ਬਾਕੀ ਸੁੱਖ ਜੀ, ਇੱਕ ਗੱਲ ਮੈਂ ਤੁਹਾਨੂੰ ਯਾਦ ਕਰਾਉਣੀ ਚਾਹੁੰਦਾ, ਤੁਹਾਡੀ ਪਿਛਲੀ ਇੰਟਰਵਿਊ ਮੇਰੇ ਨਾਲ ਹੋਈ ਸੀ ਤੇ ਗੁਰਦਾਸਪੁਰ ਬਾਰੇ ਤੁਸੀਂ ਇੱਕ ਸਵਾਲ ਕੀਤਾ ਸੀ, ਤੇ ਮੈਂ ਤੁਹਾਨੂੰ ਉਦੋਂ ਕਿਹਾ ਸੀ ਵੀ ਰੰਧਾਵਾ ਸਾਹਿਬ ਇੱਕ ਲੈਪ ਪੂਰੀ ਅੱਗੇ ਚੱਲ ਰਹੇ ਆ, ਮਤਲਬ ਪੱਚੀ ਪਰਸੈਂਟ ਅੱਗੇ ਮਾਰਜਨ ਤੇ ਚੱਲ ਰਹੇ ਆ, ਤੇ ਜਿਹੜੇ ਬਾਕੀ ਦੋ ਆ ਉਹ ਉਹ ਦੋਵੇਂ ਇਕੱਠੇ ਭੱਜ ਰਹੇ ਆ, ਹੈਗੇ ਦੋ ਨੰਬਰ ਤੇ ਆ, ਵੀ ਇਹਨਾਂ ਚੋਂ ਗਾੜੀ ਦੋ ਤੇ ਕਿੰਨੇ ਆ ਜਾਣਾ ਸੜਕ ਤੇ, ਇੱਕ ਤਿੰਨ ਤੇ ਕਿੰਨੇ ਚੱਲ ਜਾਣਾ ਵਾ।
ਕੀ ਲੱਗ ਹੂੰ ਬਿਲ- ਬਿਲਕੁਲ ਹੋਈ ਗੱਲ। ਹੂੰ ਹੂੰ
ਉਹੀ ਗੇਮ ਵੇਖੋ ਹੁਣ ਬਣੀ ਆ ਵੀ ਆਪ ਤੇ ਬੀਜੇਪੀ ਦੋਵਾਂ ਦਾ ਸਿਰਫ ਚਾਰ ਹਜ਼ਾਰ ਵੋਟਾਂ ਦਾ ਅੰਤਰ ਹੈ ਜ਼ਿਲ੍ਹੇ ਲੈਵਲ ਤੇ ਗੁਰਦਾਸਪੁਰ ਪਾਰਲੀਮੈਂਟਰੀ ਸੀਟ ਦਾ।
ਬਿਲਕੁਲ। ਠੀਕ ਹੈ।
ਆਪ ਦੀ ਚਾਰ ਹਜ਼ਾਰ ਘੱਟ ਆ, ਬੀਜੇਪੀ ਦੀ ਚਾਰ ਹਜ਼ਾਰ ਵੱਧ ਆ, ਲੇਕਿਨ ਰੰਧਾਵਾ ਸਾਹਿਬ ਨਾਲੋਂ ਬਿਆਸੀ ਹਜ਼ਾਰ ਘੱਟ ਆ।
ਠੀਕ ਫਰਕ ਬੜਾ ਉਧਰ, ਬਹੁਤ ਵੱਡਾ ਫਰਕ ਹੈ।
ਜੇ ਤੁਸੀਂ ਇਹ ਟੋਟਲ ਪੋਲ ਦੱਸਿਆ ਤੁਹਾਨੂੰ ਮੈਂ ਵੀ ਦਸ ਲੱਖ ਵੋਟ ਪੋਲ ਹੋਈ ਆ, ਤੇ ਦਸ ਲੱਖ ਦੇ ਵਿੱਚੋਂ ਬਿਆਸੀ ਹਜ਼ਾਰ ਦਾ ਕਿੱਡਾ ਵੱਡਾ ਫਰਕ ਹੈ, ਦਸਵਾਂ ਹਿੱਸਾ ਹੋ ਗਿਆ।
ਹੂੰ ਦਸਵਾਂ ਹਿੱਸਾ।
ਹਾਂਜੀ, ਪੋਲ ਪਰਸੈਂਟੇਜ ਦੇ ਵਿੱਚ ਮਤਲਬ ਆਪਣਾ ਅੱਠ ਪਰਸੈਂਟ ਦਾ ਫਰਕ ਆ ਰਿਹਾ, ਤੇ ਅੱਠ ਪਰਸੈਂਟ ਵੋਟ ਬੜੀ ਵੱਡੀ ਗੱਲ ਹੁੰਦੀ ਹੈ।
ਹੂੰ ਬਹੁਤ ਵੱਡੀ ਲੀਡ ਨਾਲ ਹੁਣ ਕੀ ਲੱਗਦਾ ਕਿ ਖਾਸ ਕਰਕੇ ਅਸੀਂ ਆਪਣੇ ਹਲਕੇ ਤੇ ਫੇਰ ਆਉਂਦੇ, ਬੇਟ ਖੇਤਰ ਦੇ ਵਿੱਚ ਬਹੁਤ ਨੁਕਸਾਨ ਹੋਇਆ ਸੀ ਹੜ੍ਹਾਂ ਨੂੰ ਲੈ ਕੇ, ਚਾਹੇ ਉਹ ਬਲਵੱਡੇ ਵਾਲੀ ਪੁਲੀ ਲਾ ਲਓ, ਚਾਹੇ ਉਹ ਸੜਕਾਂ ਦੇ ਕਿਨਾਰਿਆਂ ਤੇ ਮਿੱਟੀ ਪੈਣ ਵਾਲੀ ਆ, ਚਾਹੇ ਆ ਧੁਨੇ ਪੁਲ ਵਾਲਾ ਰੋਡ ਜਿਹੜਾ ਰਾਹ 'ਚ ਰੁਕ ਗਿਆ ਉਦੋਂ ਦਾ, ਗਾਂਹ ਨਹੀਂ ਜੁੜ ਸਕਿਆ।
ਜੀ ਹਾਂਜੀ। ਜੀ
ਕੀ ਲੱਗਦਾ ਕਿ ਰੰਧਾਵਾ ਸਾਹਿਬ ਹੁਣ ਐਮਪੀ ਬਣਨ ਤੋਂ ਬਾਅਦ ਇੱਧਰ ਵੀ ਕੁਛ ਨਾ ਕੁਛ ਕਰਨਗੇ?
ਬਿਲਕੁਲ, ਅਸੀਂ ਉਹਨਾਂ ਦੇ ਧਿਆਨ 'ਚ ਲਿਆਵਾਂਗੇ। ਬਾਜਵਾ ਸਾਹਿਬ ਦੇ ਧਿਆਨ 'ਚ ਲਿਆਂਦੀ ਹੋਈ ਗੱਲ ਪਹਿਲਾਂ ਵੀ। ਇਹਨਾਂ ਤੋਂ ਅਗਾੜੀ ਇੱਕ ਹੋਰ ਮੁੱਦਾ ਵੀ ਬੜਾ ਅਹਿਮ ਹੈਗਾ ਵੀ ਦਰਿਆ ਨੇ ਢਾਹ ਲਾਈ ਹੋਈ ਹੈ ਤੇ ਕਾਫੀ ਜ਼ਮੀਨ ਲੋਕਾਂ ਦੀ ਢੱਟ ਗਈ ਹੈ।
ਹਾਂਜੀ, ਬਿਲਕੁਲ।
ਉਹ ਉਹ ਜ਼ਮੀਨ ਨੂੰ ਬਚਾਉਣ ਲਈ ਵੀ ਸਟੱਡ ਬਣਾਉਣ ਦੀ ਜ਼ਰੂਰਤ ਆ। ਰੰਧਾਵਾ ਸਾਹਿਬ ਨੂੰ ਇਹ ਗੱਲਾਂ ਪਹਿਲਾਂ ਪਹੁੰਚਾਈਆਂ ਨੇ ਲੋਕਾਂ ਨੇ, ਉਹਨਾਂ ਨੇ ਇਲੈਕਸ਼ਨ 'ਚ ਵਾਅਦੇ ਵੀ ਕੀਤੇ ਸੀ ਵੀ ਮੈਂ ਬਣਨ ਤੋਂ ਬਾਅਦ ਤੁਹਾਡੀ ਸਾਰ ਲਵਾਂਗਾ, ਤੇ ਹੁਣ ਉਹ ਮੇਰੇ ਖਿਆਲ ਵੀ ਦਿੱਲੀ ਤੋਂ ਵਾਪਸ ਆ ਕੇ ਫਿਰ ਲੋਕਾਂ 'ਚ ਵਿਚਰਨਗੇ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣਨਗੇ ਤੇ ਹੱਲ ਵੀ ਕਰਨਗੇ, ਕਿਉਂਕਿ ਜੇ ਨਹੀਂ ਕਰਨਗੇ ਤੇ ਫਿਰ ਇਲੈਕਸ਼ਨ ਤੇ ਸਤਾਈ 'ਚ ਫੇਰ ਆਉਣ ਵਾਲੀ ਹੈ, ਇਹ ਕਿੰਨੀ ਕੁ ਦੂਰ ਹੈ।
ਹੂੰ ਹੂੰ ਇਲੈਕਸ਼ਨ ਤਾਂ ਫੇਰ ਹੋਣੀ ਕਿਉਂਕਿ
ਹਾਂਜੀ, ਤੇ ਬਾਕੀ ਬੇਟ ਨੂੰ ਇੱਕ ਭਰੋਸਾ ਰੱਖਣਾ ਚਾਹੀਦਾ ਕਿ ਬੇਟ ਦੇ ਕੰਮ ਪਹਿਲਾਂ ਵੀ ਹਮੇਸ਼ਾ ਕਾਂਗਰਸ ਸਰਕਾਰਾਂ ਨੇ ਕੀਤੇ ਆ, ਚਾਹੇ ਬੇਟ ਦੇ ਤੁਸੀਂ ਬੰਨ ਹੋਣ, ਸੜਕਾਂ ਹੋਣ, ਸ਼ੂਗਰ ਮਿੱਲਾਂ ਦੇ ਮਸਲੇ ਹੋਣ ਜਾਂ ਹਸਪੀਟਲਾਂ ਦੇ ਹੋਣ, ਤੇ ਹੁਣ ਵੀ ਮੈਨੂੰ ਆਸ ਹੈ ਵੀ ਉਹਨਾਂ ਨੇ ਹੀ ਕਰਨੇ ਆ।
ਹੂੰ
ਤੇ ਇਸ ਕਰਕੇ ਲੋਕਾਂ ਨੂੰ ਆਸਵੰਦ ਰਹਿਣਾ ਚਾਹੀਦਾ। ਲੋਕਾਂ ਨੇ ਫਤਵਾ ਵੀ ਦਿੱਤਾ।
ਬਿਲਕੁਲ।
ਐਤਕਾਂ ਵੀ ਵੇਖੋ, ਜੇ ਆਪ ਸਰਕਾਰ ਨਾਲੋਂ, ਆਪ ਦੇ ਕੈਂਡੀਡੇਟ ਨਾਲੋਂ ਕਾਦੀਆਂ ਹਲਕੇ 'ਚ ਇਕੱਤੀ ਸੌ ਬਵੰਜਾ ਵੋਟਾਂ ਦੀ ਲੀਡ ਆਈ ਹੈ, ਉਹਦੇ 'ਚੋਂ ਇੱਕੀ ਸੌ ਵੋਟ ਬੇਟ ਏਰੀਆ ਦਾ ਹਿੱਸਾ,
ਹੂੰ ਬਿਲਕੁਲ।
ਕਹਿ ਲਓ ਪਿੰਡ ਪੰਜਾਹ ਨੇ ਸਾਰੇ, ਲੇਕਿਨ ਲੀਡ ਦੇ ਵਿੱਚ ਮਤਲਬ ਦੋ ਹਿੱਸੇ ਇਹਨਾਂ ਦੇ ਆ।
ਜਿੱਥੇ ਕਿ ਬਾਜਵਾ ਸਾਹਿਬ ਨੇ ਬੇਟ ਖੇਤਰ ਦੇ ਵਿੱਚ ਕੰਮ ਬਹੁਤ ਕੀਤੇ ਸੀ, ਸੜਕਾਂ ਬਣਾਈਆਂ ਸੀ ਜਾਂ ਹੋਰ ਕਈ ਕੰਮ ਕੀਤੇ ਸੀ, ਉੱਥੇ ਹੀ ਬੇਟ ਦੇ ਲੋਕਾਂ ਨੇ ਬਹੁਤ ਵਾਰ ਚਾਹੇ ਬਾਜਵਾ ਸਾਹਿਬ ਦੀ ਮਿਸਿਸ ਹੋਈ ਉਹਨਾਂ ਨੂੰ ਵੀ ਜਿਤਾਇਆ, ਬਾਜਵਾ ਸਾਹਿਬ ਨੂੰ ਖੁਦ ਜਿਤਾਇਆ, ਬਾਜਵਾ ਸਾਹਿਬ ਦੇ ਭਰਾ ਨੂੰ ਜਿਤਾਇਆ।
ਹਾਂ, ਭਰਾ ਨੂੰ ਜਿਤਾਇਆ
ਮਤਲਬ ਇਹ ਵੀ ਫੈਕਟਰ ਕਿਤੇ ਨਾ ਕਿਤੇ ਪੈਂਦਾ, ਬੇਟ ਹਲਕਾ ਤਕਰੀਬਨ ਹੀ ਬਾਜਵਾ ਸਾਹਿਬ ਦੇ ਨਾਲ ਰਿਹਾ।
ਜੀ, ਕਿਉਂਕਿ ਬੇਟ ਦੇ ਲੋਕਾਂ ਨੇ ਉਹ ਦੁੱਖ ਵੇਖੇ ਆ ਤੇ ਇੱਕ ਪੀੜ੍ਹੀ ਨੇ ਪੂਰੇ ਹੰਡਾਏ ਆ ਤੇ ਦੂਜੀ ਨਾਲ ਸੁੱਖ ਮਾਣਿਆ।
ਹੂੰ ਹੂੰ
ਲੋਕ ਉਹ ਦਿਨ ਨਹੀਂ ਭੁੱਲ ਰਹੇ ਵੀ ਪਹਿਲਾਂ ਦੁੱਖ ਦਾ ਸੀਜ਼ਨ ਕਿਹੋ ਜਿਹਾ ਸੀ ਤੇ ਹੁਣ ਸੁੱਖਾਂ ਵਾਲਾ ਕਿਹੋ ਜਿਹਾ ਤੇ ਕਿਹਦੀ ਬਦੌਲਤ ਆ, ਕਿਉਂਕਿ ਬਾਕੀ ਸਰਕਾਰਾਂ ਵੀ ਆਈਆਂ ਤੇ ਗਈਆਂ ਪਰ ਉਹਨਾਂ ਨੇ ਕੰਮ ਨਹੀਂ ਕਰ ਸਕੇ।
ਇਹ ਜੀ ਬਤਾਓ।
ਇਹ ਨਹੀਂ ਕਿ ਉਹਨਾਂ ਨੂੰ ਮੌਕਾ ਨਹੀਂ ਮਿਲਿਆ।
ਹੂੰ
ਹਾਂਜੀ, ਸਰਦਾਰ ਜਾਗਰ ਸਿੰਘ ਸੇਖਵਾਂ ਇੱਥੇ ਐਮ ਐਲ ਏ ਰਹੇ ਆ, ਸਰਦਾਰ ਸੇਵਾ ਸਿੰਘ ਸੇਖਵਾਂ ਮਿਨਿਸਟਰ ਰਹੇ ਆ, ਪਰ ਉਹ ਕੰਮ ਕਿਸੇ ਗਿਣਤੀ ਮਿੰਤੀ ਚ ਆਉਣ ਵਾਲੇ ਕੰਮ ਨਹੀਂ ਕਰ ਸਕੇ।
ਹੂੰ ਹੂੰ
ਕੀਤੇ ਹੋਣਗੇ ਛੋਟੇ ਮੋਟੇ ਜਿਹੜੇ ਕੀਤੇ ਆ, ਪਰ ਐਡੇ ਵੱਡੇ ਲੈਵਲ ਤੇ ਤਾਂ ਸੜਕਾਂ ਦਾ ਨੈਟਵਰਕ ਐਡਾ ਵਧੀਆ ਬਣਾਤਾ, ਤੁਸੀਂ ਬੰਨ ਬਣਾਤਾ, ਪੈਂਤੀ ਬੈੱਡ ਦਾ ਹਸਪੀਟਲ ਬਣਾਤਾ, ਮੰਡੀਆਂ ਬਣਾਤੀਆਂ, ਇਹ ਵੱਡੇ ਵੱਡੇ ਬਿਜਲੀ ਘਰ ਬਣਾਤੇ, ਤੇ ਇਹ ਸਾਰੇ ਵੱਡੇ ਕੰਮ ਜਿਹੜੇ ਕਾਂਗਰਸ ਦੇ ਵੇਲੇ ਹੋਏ ਆ।
ਹੂੰ ਬਿਲਕੁਲ।
ਤੇ ਲੋਕ ਇਸ ਚੀਜ਼ ਨੂੰ ਮਹਿਸੂਸ ਕਰਦੇ ਵੀ ਸਾਡੀ ਜੇ ਸਾਡਾ ਆਰਥਿਕ ਤੌਰ ਤੇ ਅਸੀਂ ਚੰਗੇ ਹੋਏ ਆ, ਸਾਨੂੰ ਕੋਈ ਸਿਹਤ ਸਹੂਲਤਾਂ ਮਿਲੀਆਂ ਨੇ, ਜਾਂ ਅਸੀਂ ਦੁਨੀਆ 'ਚ ਬਾਹਰ ਵਿਚਰਨ ਜੋਗੇ ਹੋਏ ਆ, ਤੇ ਕਨੈਕਟੀਵਿਟੀ ਸਾਡੀ ਬਣੀ ਆ ਦੁਨੀਆ ਨਾਲ, ਤੇ ਉਹ ਇਹਨਾਂ ਲੋਕਾਂ ਦੀ ਬਦੌਲਤ, ਬਾਜਵਾ ਪਰਿਵਾਰ ਦੀ ਬਦੌਲਤ ਬਣੀ ਆ।
ਠੀਕ ਹੈ। ਹੂੰ
ਇਸੇ ਕਰਕੇ ਲੋਕ ਉਸ ਪਰਿਵਾਰ ਨੂੰ ਪਿਆਰ ਕਰਦੇ ਆ ਤੇ ਉਹਨਾਂ ਦੇ ਹੱਕ 'ਚ ਭੁਗਤਦੇ ਆ।
ਸੋ ਦਰਸ਼ਕੋ, ਪੂਰੇ ਅੰਕੜਿਆਂ ਸਮੇਤ ਤੁਹਾਡੇ ਕੋਲ ਪੂਰੇ ਪੰਜਾਬ ਦੇ ਅਤੇ ਖਾਸ ਕਰਕੇ ਗੁਰਦਾਸਪੁਰ ਹਲਕੇ ਦੇ ਅੰਕੜਿਆਂ ਸਮੇਤ ਤੁਹਾਨੂੰ ਪੂਰਾ ਰਿਜ਼ਲਟ ਦੱਸਿਆ ਕਿ ਰੰਧਾਵਾ ਸਾਹਿਬ ਕਿਹੜੀ ਕਿਹੜੀ ਸੀਟ ਅਹ, ਹਲਕੇ ਦੇ ਵਿੱਚੋਂ ਕਿੰਨੀ ਕਿੰਨੀ ਲੀਡ ਦੇ ਨਾਲ ਜਿੱਤੇ ਆ। ਅਗਲੀ ਅਪਡੇਟ ਦੇ ਨਾਲ ਜੁੜੇ ਰਹੋ Punjab Di Awaz ਚੈਨਲ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।